ਨਹੀਂ, ਕੋਈ ਨਹੀਂ, ਫੜਾ ਦੋ। ਉਹ ਹਰਗੁਣ ਦਾ ਸੂਟ ਆ। ਲੈ ਵੀ ਭਰਾ ਵੀ ਹੋ ਗਿਆ ਤਿਆਰ ਤੇ ਫੁੱਫੜ ਜੀ ਵੀ ਆ ਗਏ। ਫੁੱਫੜ ਜੀ ਨੂੰ ਮਿਲ ਗਈ ਛੁੱਟੀ ਤੇ ਹੁਣ ਫੁੱਫੜ ਜੀ ਨਾਲ ਜਾਣਗੇ ਘਰੇ। ਐ ਸ਼ਾਬਾਸ਼ੀ ਹੈ।
ਪਲ ਟਾਈਮ ਤੇ ਆਇਆ ਹੁਣ ਪਲ ਟਾਈਮ ਤੇ ਆਇਆ।
ਹਾਂ, ਤੇ ਚੱਲੇ ਆ ਘਰੇ ਹੁਣ।
ਤੂੰ ਕਦੀ ਕੁਛ ਲੈ ਆਉਣੀ, ਕਦੀ ਕੁਛ ਲੈ ਆਉਣੀ।
ਲੈ ਇਹ ਕੀ ਆ, ਹੁਣ ਕਰੀਮ ਚੁੱਕ ਕੇ ਲੈ ਆਈ ਉਹਨਾਂ ਵਾਲੀ। ਪਤਾ ਨਹੀਂ ਕੀ ਕੰਡ ਇਹਨੇ ਬੜਾ ਸਤਾਇਆ ਇਹ ਕੁੜੀ ਨੇ।
ਆਓ।
ਜਾ ਯਾਰ, ਠੀਕ ਠੀਕ, ਹੋਰ ਲੈ ਗਿਆ, ਹੋਰ ਲੈ ਗਿਆ ਸਮਾਨ।
ਹੋਰ ਉਹਨਾਂ ਥਾਣ ਪੁੱਟੀ ਆ।
ਉਹ ਦਾਦੀ ਆਈ, ਬੱਤੀ ਲੈ ਕੇ ਆਈ।
ਚਲੋ ਚਲੋ ਚਲੋ, ਭੂਆ ਵੀ ਰੈਡੀ ਨੇ। ਚਲੋ, ਦਾਦੀ ਕਿੱਥੇ?
ਦਾਦੀ।
ਸੰਦੀਪ ਵੀ ਹੋ ਗਈ ਰੈਡੀ ਤੇ ਹੁਣ ਆਪਾਂ ਚੱਲੇ ਆਂ ਵੀ ਤੇ ਭੂਆ ਜੀ ਸਾਡੇ ਨਾਲ ਜਾਣਗੇ। ਤੇ ਮੇਰੇ ਬੂਟ ਕਿੱਥੇ? ਮੈਂ ਬੂਟ ਉਹ ਵੇਖੀ ਯਾਰ, ਆਹ ਕੁੜੀ ਨਾ ਟੱਪੀ ਜਾਂਦੀ, ਇਹਨੂੰ ਤਿਆਰ ਕਰ ਦੋ ਹੁਣ।
ਇਹਨਾਂ ਨੇ ਰੱਖੇ ਹੋਣੇ ਕਿਤੇ।
ਕਾਰ 'ਚ ਕਰ ਦੋ ਤਿਆਰ ਇਹਨੂੰ, ਇਹਨੇ ਬਹੁਤ ਟਾਈਮ ਲੱਗਣਾ ਕਦੇ ਹੈਂ। ਚਲੋ ਚੱਲੀਏ। ਫੁੱਫੜ ਦੀ ਟਾਵਰ ਚੈੱਕ ਕਰ ਮੇਰੇ ਦੀ। ਬੜੇ ਚਿਰਾਂ ਬਾਅਦ ਭਰਾਵਾ, ਬੜਾ ਚਾਅ ਜਿਹਾ ਚੜ੍ਹਨ ਡਿਆ ਭਰਾਵਾ ਤੇਰੇ ਨਾਲ ਜਾਂ ਇਕੱਠੇ ਹੁੰਦੇ ਸੀ ਹਨਾ,
ਹਾਂ, ਤੇ ਹੁਣ ਤੈਨੂੰ ਕੀ, ਇਕੱਠੇ ਆ, ਤੈਨੂੰ ਹੁਣ ਕੀ ਦੱਸਾਂ।
ਹੁਣ ਵੀ ਹੋ ਗਏ ਇਕੱਠੇ। ਆਹ। ਚਲੋ ਚਲੋ, ਭੂਆ ਕਰਨ ਦੀ ਯਾਰ।
ਇੱਕ ਮਿੰਟ, ਨਹੀਂ ਹੁਣ ਮਨਪ੍ਰੀਤ ਦੱਸ ਹੁਣ ਕੀ ਕੀ ਕਰਨਾ।
ਲੈ ਵੀ ਕਹਿੰਦੇ ਇੱਕ ਫੋਟੋ ਖਿੱਚਦੇ ਆ ਵਧੀਆ ਜੀ ਯਾਦਗਰੀ। ਆਜੋ ਆਜੋ ਆਜੋ, ਚਲੋ ਚਲੋ, ਆਓ ਆਓ, ਚਲੋ ਚੱਲੀਏ। ਦਾਦਾ ਦਾਦਾ ਚੱਲੇ, ਚਲਾ ਦਾਦਾ ਚੱਲੇ, ਚੱਲ।
ਉੱਡਦੀ ਫਿਰਨ ਦੀ ਉਹਦੇ ਹਵਾ 'ਚ।
ਚੱਲ ਮੈਂ ਫੜਾ, ਤੂੰ ਕਰ ਕਾਰ ਚਲਾ ਕੇ।
ਹਵਾ ਫਰ ਫਰ ਇੱਧਰ ਫੜ, ਤੈਨੂੰ ਕੁੜੀਆਂ ਨੂੰ ਫੜ। ਫੜ ਲਗਾ ਆ ਫੁੱਫੜ ਹੁਣ ਅੱਗੇ ਭਾਲਦੇ ਆ। ਆ ਮਗਰ ਰੱਖ ਦੋ ਨਾ ਫੁੱਫੜ ਜੀ, ਇੱਥੇ ਰੱਖੋ ਮਗਰ ਇਹਨੂੰ। ਹਾਂ, ਇਹਨੂੰ ਮਗਰ ਰੱਖੋ, ਇਹ ਛੱਡ ਦੋ। ਗੋਪੀ ਨੇ ਭਾਲਤਾ ਵਾ ਮਗਰਲੀ ਸੀਟ ਤੇ ਸਭ ਨੂੰ ਮਗਰ। ਮੈਂ ਕਿਹਾ ਵੀ ਅੱਜ ਫੁੱਫੜ ਜੀ ਨਹੀਂ ਅੱਗੇ ਬਹਿੰਦੇ, ਨਾਲੇ ਸਿਆਣੇ ਆ, ਸਿਆਣਾ ਬੰਦਾ ਅੱਗੇ ਬਹਿੰਦਾ ਚੰਗਾ ਲੱਗਦਾ ਆ। ਉਹ ਬਹਿ ਕੇ ਗੋਪੀ ਮਗਰ।
ਅਜੇ ਗੱਡੀ 'ਚ ਤੇ ਬਹੁਤ ਗਰਮੀ ਹੈ।
ਕੀ ਆ ਸਰਦੀ? ਅੱਛਾ ਗਰਮੀ।
ਗਰਮੀ ਗਰਮੀ।
ਬੈਠੋ ਬੈਠੋ, ਮੈਂ ਕਿਹਾ ਕਹਿੰਦੀ ਗੱਡੀ ਤੇ ਸਰਦੀ ਆ। ਬੈਠੋ ਬੈਠੋ। ਚਲੋ ਚਲੋ ਜੀ, ਅਸੀਂ ਪਹੁੰਚੇ ਹਾਂ ਕੋਟ ਖਾਲਸਾ ਤੇ ਇੱਥੇ ਬਾਰਿਸ਼ ਆਉਣੀ ਸ਼ੁਰੂ ਹੋ ਗਈ ਹੈ ਬਹੁਤ ਜ਼ਿਆਦਾ। ਤੇ ਸ਼ਾਹ ਹੁਣੀ ਅੱਗੇ ਬੈਠੇ ਨੇ,
ਕਾਕੇ
ਜਾ ਰਹੇ ਆ। ਇਹ ਖਾਲਸਾ ਕਾਲਜ ਇੱਧਰ ਸਾਹਮਣੇ। ਇਹਨਾਂ ਦਾ ਕੰਮ ਉਹ ਰਿਹਾ ਬਸ, ਕੋਈ ਚੀਜ਼ ਵੀ ਵੇਖੀ ਤੇ ਬਸ ਛੱਡਣੀ ਨਹੀਂ।
ਤੇ ਲੰਗਰ ਆਏ ਦੁਕਾਨ
ਤੇ ਹੁਣ ਇੱਧਰ ਪ੍ਰਸ਼ਾਦਾ ਲੱਗੇ ਛਕਣ, ਲੰਗਰ ਲੱਗਾ ਆ ਤੇ ਚੌਲ ਵੇਖੇ ਤੇ ਕਹਿੰਦੇ ਖਾ ਲਈਏ। ਮੈਂ ਕਿਹਾ ਚਲੋ ਯਾਰ ਖਾ ਲੈਨੇ ਫਿਰ ਥੋੜ੍ਹੇ ਥੋੜ੍ਹੇ ਆਪਾਂ ਵੀ। ਪੈਕ ਕਰ ਦੇਣਗੇ। ਹਾਂਜੀ ਹਾਂਜੀ ਗੋਪੀ ਭਾਜੀ, ਰਾਜਮਾ ਨਹੀਂ ਮਿਲਣ ਦੇ ਆਪਾਂ ਨੂੰ, ਲੱਗੇ ਲੈਣ ਚ। ਬਾਰਿਸ਼ ਬਹੁਤ ਆ ਰਹੀ ਆ ਕਿ ਨਹੀਂ ਭੀੜ ਦੇ ਵਿੱਚ। ਉਹ ਗੋਪੀ ਨੇ ਮੁੰਡਾ ਲਪੇਟਤਾ, ਉਹਦੇ ਉੱਤੇ ਪਾ ਤੇ ਮਾਮੇ ਨੇ ਚੌਲ। ਬਣੀ ਗੱਲ ਭਰਮ ਭਾਜਾ ਬਣਿਆ ਕੋ ਚੱਲਣ ਦੇ ਚੌਲ ਦੋ ਦੋ।
ਸਵਾਦ।
ਭੂਆ ਜੀ ਮਗਰ ਖਾ ਰਹੇ।
ਰਾਜਮਾ ਚਾਵਲ।
ਤੁਹਾਨੂੰ ਮੈਂ ਕਿਹਾ ਵੀ ਇਹਦੇ ਚ ਲੈ ਮੈਂ
ਜਾਲਾ ਫੁੱਫੜ ਜੀ ਨੂੰ ਦੋ ਇੱਧਰ। ਲੈ ਵੀ ਗੋਪੀ ਸਭ ਪਚਾਈ ਜਾਣ ਡਿਆ ਵਾ ਇਹ। ਹੁਣ ਪੰਘੂਰ ਮੰਗਾ ਲਿਆ ਬਾਬਿਆਂ ਕੋ ਹੈਂ।
ਉਹ ਵੈਰੀ ਗੁੱਡ, I don't.
ਪਹਿਲੇ ਰਾਈ ਬਣ ਚਾਵਲ।
ਹੈਂ ਪੁੱਤ, ਵੇਖੀ ਮਾਮੇ ਨੇ ਕੱਢਣੇ ਆ ਜਾ ਕੇ। ਹੈਂ, ਲੈ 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 ਲੈ, ਚੱਕ ਚੱਕ ਚੱਕ।
ਬਸ।
ਵੱਧ ਹੀ ਦਿਆ ਵੀਰ ਜੀ ਮੁੰਡੇ ਨੂੰ ਬਾਹਰ। ਲੈ ਦੋ ਖਾਲਾ, ਕਿਉਂਕਿ ਇਹਦਾ ਖਚਾਈ ਬੜੀ ਤੇਜ਼ ਆ।
ਇਹ ਵੀ ਖਾਂਦੇ ਹੁੰਦੇ ਆ।
ਲੈ ਵੀ ਮਾਮਾ ਜੀ ਨੂੰ ਖੁਸ਼ ਕਰਨ ਵਾਸਤੇ gopi khapar khedi ਨੇ ਲੈ ਲਿਆ ਪੰਘੂਰ।
ਲੈਣ ਲਾਤੀ ਦੁਨੀਆ ਦੀ, ਲੈਣ ਲਾਤੀ ਦੁਨੀਆ ਦੀ।
ਹੋਰ ਲਓ ਜੀ, ਕਿ ਹੁਣ ਕਹਿ ਦੇਣਾ ਮਾਮਾ ਜੀ ਜਿੰਨੇ ਮਰਜ਼ੀ ਖਾਓ ਰੱਜ ਰੱਜ ਕੇ।
ਹਾਂ, ਜਿੰਨੇ ਮਰਜ਼ੀ ਕਰੋ। ਰੱਜ ਰੱਜ ਕੇ ਰੱਜ।
ਅੰਬਾਂ ਵਾਲਾ ਵੀਰ ਹੈ ਨਹੀਂ ਇੱਥੇ ਤੇ ਅੱਗੋਂ ਲੈ ਲੈਂਦੇ ਯਾਰ।
ਚਲੋ ਅੱਗੇ ਫਿਰ ਉੱਥੇ।
ਇਹਦੀ ਨਹੀਂ, ਇਹਦਾ ਨਹੀਂ ਦਿਲ ਕਰਦਾ ਲੈਣ ਵੇਚਣ ਨੂੰ। ਨਹੀਂ ਹੈ, ਨਹੀਂ ਇਹਦਾ ਦਿਲ ਨਹੀਂ ਕਰਨ ਡਿਆ।
ਉੱਥੇ ਵੀ ਲੱਗੇ ਹੋਣੇ ਬੋਲਦੇ।
ਅੱਗੇ ਲੈ ਇਹ ਨਹੀਂ ਮੁੱਕਣੇ ਹੁਣ ਨਾ ਖਾਓ ਤੇ 2 ਕਿਲੋ।
ਉਹ ਕੋਈ ਨਹੀਂ, ਆਪਾਂ ਲੈ
ਹਾਂਜੀ, ਤੀਹਾਂ ਦੇ ਪਾ ਅੰਬ। ਅੱਛਾ ਅੱਛਾ, ਅੱਧਾ ਨਹੀਂ ਕਿਲੋ, 50 ਦੇ ਕਿਲੋ ਹਨਾ, 2 ਕਿਲੋ। ਇਹ ਪਹੁੰਚ ਗਏ ਆਪਣੇ ਅਸੀਂ ਬਟਾਲੇ। ਹਾਂਜੀ, ਇਹ ਤਾਂ ਮੁੰਡਾ ਨਾਲ ਹੀ ਆ ਗਿਆ। ਆਜੋ ਆਜੋ ਆਜੋ
ਦਦਾ।
ਦਾਦਾ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਨਹੀਂ ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਾਕਾ ਦਾਦਾ ਆਵਾਜ਼ ਦੇ ਕਾ ਦਾਦਾ, ਦਾਦਾ ਬੂਹਾ ਖੋਲ, ਆਵਾਜ਼ ਦੇ ਨਾ ਦਾਦਾ, ਆਵਾਜ਼ ਦੋ ਕਾ ਦਾਦਾ। ਚਲੋ ਜੀ ਆ ਗਏ ਜੀ। ਡੈਡੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚੱਲ ਮਾਰ।
ਕੀ ਹਾਲ
ਠੀਕ ਆ।
ਮੰਮੀ?
ਮੰਮੀ ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ?
ਹਜੇ ਤਾਂ ਮੈਨੂੰ ਪਤਾ ਨਹੀਂ ਹੋ ਗਈ। ਅੱਜ ਮੈਂ ਚੁੱਕਿਆ ਪਹਿਲੇ ਦਿਨ ਚੰਗੀ ਤਰ੍ਹਾਂ, ਨਹੀਂ ਤੇ ਮੈਂ ਚੁੱਕਦਾ ਨਹੀਂ, ਡਰਦਾ। ਮੈਂ ਕਿਹਾ ਇਹਨਾਂ ਇਹ ਭੂਆ ਦਾ ਕਾਕਾ ਕਿੰਨਾ ਕਿੱਦਾਂ ਕਿ ਭੂਆ ਦਾ ਕਾਕਾ ਇਹਨਾਂ ਇਹਨਾਂ
ਆਵਾਜ਼ਾਂ ਦੇਣੀ ਤੁਹਾਨੂੰ ਸੁਣੀਆਂ ਨਹੀਂ? ਬਾਹਰੋਂ ਆਵਾਜ਼ਾਂ ਦੇਣੀ, ਕਹਿੰਦੀ ਦਾਦਾ ਬੂਆ।
ਬੂਹਾ ਚੁੱਕਿਆ ਨਹੀਂ ਸੀ।
ਹਾਂ
ਅਰਗੁਣ, ਤੂੰ ਮੈਨੂੰ ਆਵਾਜ਼ਾਂ ਮਾਰਦਾ।
ਮਾਝਾ ਲੈਂਦਾ, ਬਾਕੀ ਚਾਹ ਦਾ ਸਮਾਨ ਬਾਅਦ ਚ ਲਿਆਉਣਾ ਫਿਰ ਥੋੜਾ ਟਾਈਮ। ਚੇਤਾ ਭੁੱਲ ਗਿਆ ਮੈਂ, ਇੱਕੋ ਵਾਰੀ ਲਿਆਉਣਾ, ਦਿਮਾਗ ਖਰਾਬ ਹੋ ਗਿਆ ਯਾਰ। ਕਿ ਨਹੀਂ ਗਿਆ ਮੈਂ। ਬਾਰਿਸ਼ ਇੱਥੇ ਵੀ ਚੰਗੀ ਪਈ ਮੰਮੀ? ਬਹੁਤ ਮੀਂਹ, ਮੈਂ ਕਹਿੰਦਾ ਵੀ ਕਿਤੇ ਗੜੇ ਪਏ ਫਿਰ।
ਸਾਡੇ ਇੱਧਰ ਹੀ ਪਿਆ ਉਹ ਤਿਆਰ ਹੋਣ ਫਿਰ ਮੈਂ ਕਿਹਾ ਮੀਂਹ ਬੜਾ ਵਾ ਤੇ ਰਹਿਣ ਦੇਣੇ।
ਉਹ ਉੱਥੇ ਡੈਡੀ ਜੀ ਗੜੇ ਬੜੇ ਪਏ। ਇਹ ਕੁੜੀ ਨੇ ਬੜਾ ਸਤਾਇਆ ਜੀ। ਫੁੱਫੜ ਜੀ ਬੈਠੇ ਆ। ਮੇਰਾ ਫੋਨ ਥੜਲ ਕਰਦਾ ਡਿੱਗਾ, ਨਾਲ ਹੀ ਉਹ ਟੁੱਟ ਗਿਆ ਜੀ ਗਲਾਸ ਗਾਰਡ।
ਦੋ ਵਾਰਾਂ ਹੀ ਦੋਵੇਂ ਵਾਰਾਂ ਠੀਕ ਕੀਤਾ, ਪਤਾ ਨਹੀਂ ਟੈਟ ਹੀ ਹੋਈ ਜਾਂਦਾ, ਕੱਪੜਾ ਨਹੀਂ ਚੰਗਾ।
ਉਹ ਜਿਹੜਾ ਚਿੱਟਾ ਸੂਟ।
ਆਹੋ, ਆਵੇ ਫਿਰ ਹੁਣ ਫੇਰ ਠੀਕ ਕੀਤਾ। ਆਹੋ, ਦੋ ਵਾਰਾਂ ਕੀਤਾ, ਅੱਜ ਫੇਰ ਕਿੰਨੀ ਲੈਸ ਵੀ ਦੇੜ ਦੂੜ ਕੇ ਫੇਰ ਕੀਤਾ।
ਇੱਕੋ ਵਾਰੀ ਕਰ ਲਾ, ਕਿੰਨਾ ਹਾਰਾ ਖੁੱਲਾ। ਇਹਨੇ ਬੜਾ ਸਤਾਇਆ ਈ ਉਹ ਇਹਨੇ ਦਾਦੇ ਨੂੰ ਨਾ ਬਸ।
ਹਰਗੁਣ ਨੂੰ ਵੀ ਲੁਕਾ ਕੇ ਲਈ ਫਿਰ
ਆ ਆ ਗੋਪੀ ਐਨ ਹੋ ਜਾ, ਫੁੱਫੜ ਜੀ ਨੂੰ ਵੀਡੀਓ ਚ ਲੈ ਲਿਆ।
ਇਹ ਤਾਂ ਸਹੀ ਹਾਂਜੀ ਹਾਂ।
ਇਹ ਮੁੰਡਾ ਵਿਆਹ ਕੇ ਆਇਆ ਤਾਂ।
ਹਾਂ।
ਹਾਂ।
ਉਹ ਵੀ ਫੜੋ ਬੈਗ ਨੂੰ।
ਲੈ।
ਮੈਂ ਦੇਖਿਆ ਵੀ ਕੀ ਹੋਣਾ, ਪਤਾ ਨੀ ਕੀ ਵੇਖ ਲਈਏ, ਵੇਖ ਲਾ ਕਿਤੇ ਵੇਖੋ।
ਹੋ ਜਾ ਉਹਨੂੰ ਆ
ਚੀਜੀ ਚੀਜੀ।
ਸੰਦੀਪ ਆ ਜਾ ਬਹਿ ਜਾ।
ਬਹਿ ਜਾ ਇੱਥੇ, ਬਹਿ ਜਾ ਇੱਕ ਮਿੰਟ।
ਐਂਟੀ ਫੜਾ ਦੋ, ਕਿੱਟ ਫੜਾ ਦੋ ਮੈਨੂੰ।
ਕਿੱਟ ਫੜਾ ਦੇ ਨਾ ਆਪੇ ਭੂਆ ਨੇ ਇਹਨੇ ਖਾਣਾ ਆ ਲੈ ਆ ਬਸ। ਚਲੋ ਵੀ ਵਧਾਈਆਂ ਬਾਈ।
ਲੱਤਾਂ ਮੂੰਹ ਚ ਆਉਂਦਾ ਹੀ ਹਟਦਾ ਤੇਰਾ ਆਪ ਖਾਂਦਾ ਹੀ
ਚੱਲ ਵੀ।
ਦੱਸ ਦਾ।
ਮੰਮੀ ਦੀ ਫੇਵਰੇਟ ਚੀਜ਼ ਹੈ ਇਹ ਬਸ।
ਆਲੇ ਏਦਾਂ ਸਿੱਧਾ ਹੀ ਕਰੀ ਜਾਂਦਾ।
ਕੋਈ ਨਾ ਜਰਾ।
ਬਾਹਰ ਬਣਾ।
ਹਾਂ, ਇਹ ਥੋੜਾ ਐ ਨੂੰ ਜੇ ਥੋੜਾ
ਆ ਕਿੱਥੇ ਗਿਆ?
ਮੋਢੇ ਮਾਰਨੇ, ਮੋਢੇ ਮਾਰਨੇ।
ਇਹ ਕਰਕੇ ਫੜਾ ਮੈਨੂੰ ਆ ਤੂੰ ਇਹ ਫੜਾ। ਹਾਂ, ਹਰ ਗੰਗਾ ਨੂੰ ਸੂਟ ਲਿਆਂਦਾ ਕੱਢ ਕੇ।
ਉਹ ਕਿੱਥੇ ਆ?
ਇੱਥੇ ਮੈਨੂੰ ਨੇ ਰੱਖੇਗਾ।
ਉਹ ਕਿੱਥੇ ਭਲਾ?
ਪਤਾ ਨਹੀਂ।
ਨੇ
ਬਾਬੇ ਜੀ, ਬਾਬੇ ਜੀ ਇੱਥੇ ਇੱਥੇ। ਨਹੀਂ ਨਹੀਂ, ਮੈਂ ਵੇਖ ਨਹੀਂ।
ਉਹ ਵੇ, ਉਹ ਵੇ, ਉਹਦੇ ਵਿੱਚ ਹੋਣਾ ਵਾ ਯਾਰ। ਨਹੀਂ ਹਿੱਚ ਨਹੀਂ, ਹਿੱਚ ਨਹੀਂ, ਕੋਈ ਨਹੀਂ, ਉਹ ਵੀ ਲੱਭ ਲੈਂਦੇ। ਹਰਗੁਣ ਦਾ ਵੀ ਕੋਈ ਗੱਲ ਨਹੀਂ। ਹਰਗੁਣ ਦਾ ਕਿੱਥੇ? ਉਹ ਵੀ ਕੱਢੋ ਨਾ। ਨਹੀਂ, ਪ੍ਰਸ਼ਾਦ ਆ ਤੁਹਾਡੇ ਜੋਗਾ ਲਿਆਂਦਾ ਇਹ ਵੀ।
ਕਰਕੇ ਫੜਾ ਨਾ।
ਨਹੀਂ, ਕੋਈ ਨਹੀਂ, ਫੜਾ ਦੋ।
ਮੇਰੇ ਆ ਦੇਖੀ
ਇਸੇ ਕਰ ਫਿਰ ਤੂੰ ਸਾਡੇ ਉੱਤੇ ਨਾ ਤੇ ਚੀਜੀ ਕਿੱਥੇ ਆ?
ਹੂੰ।
ਚੀਜੀ ਕਿੱਥੇ ਆ? ਰੱਖ ਰੱਖ ਲੈ। ਆ ਕਿਹਦਾ?
ਮੇਰਾ। ਵਾਹ ਜੀ, ਬਹੁਤ ਸੋਹਣਾ।
ਇਹ ਆਪਣੇ ਨਾਲ ਲਾ ਕੇ ਤੇਰਾ ਤੇਰਾ ਸੰਦੀਪ ਦਾ
ਨਾ ਪੱਗ ਵੀ।
ਰੰਗ ਠੀਕ ਹੈ। ਆਹ ਕਲਰ ਬਹੁਤ ਵਧੀਆ ਤੁਹਾਨੂੰ। ਇਹ ਤੇ ਮੇਰੀ ਪੱਗ ਨਾ
ਇਹਨਾਂ ਨੇ ਖਰਾਬ ਕਰਤੀ।
ਹੁਣ ਨਾ ਕਿਤੇ ਕਰਦੀ, ਨਹੀਂ ਤੇ ਮੈਨੂੰ ਬੜਾ ਗੁੱਸਾ ਚੜ੍ਹਦਾ।
ਅੱਗੇ ਮੈਂ ਨਾ ਡੈਡੀ ਦੇ ਪਾ ਕੇ ਮੈਂ ਉਹ ਕੱਟ ਕੇ ਕਰਤੀ ਛੋਟੀ।
ਆਹ ਨਾਲ ਫੁੱਲਾਂ।
ਉਹ ਹਰਗੁਣ ਦਾ ਸੂਟ ਆ।
ਰੱਖ ਦੀ ਉਹ ਬਾਈ।
ਮੈਂ ਤੇ ਗੋਪੀ ਜਾਣ ਡੇ ਥੋੜਾ ਜਿਹਾ ਮਾਲ ਮੱਤਾ ਲੈਣ ਵਾਸਤੇ।
ਹਾਂ,
ਮਾਲ ਮੱਤਾ ਕੋਈ ਹੋਰ ਨਾ ਸਮਝ ਲਿਓ ਭਰਾ, ਅਸੀਂ ਚੱਲੇ ਆ ਸਮੋਸੇ ਸਮਾਸੇ ਲੈਣ ਵਾਸਤੇ।
ਉੱਥੇ
ਆਹ ਬਾਕੀ ਮਾਲ ਮੱਤਾ ਅਸੀਂ ਉਹੋ ਜਿਹਾ ਕੋਈ ਨਹੀਂ ਖਾਂਦੇ ਕਿ ਨਹੀਂ ਗੋਪੀ?
ਬੜਾ ਕਰਦਾ।
ਆ ਵਾਹ ਵਾਹ, ਸਹੀ ਗੱਲ, ਸਹੀ ਗੱਲ। ਮਿੱਠਾ ਜਿਹੜਾ ਤੁਸੀਂ ਲਿਆਂਦਾ ਬਸ ਉਹਦੇ ਨਾਲ ਸਾਰ ਦੇਣਾ ਕੰਮ ਵੀਰ, ਆਪਾਂ ਪੈਸੇ ਨਹੀਂ ਖਰਚਣੇ ਬਹੁਤੇ।
ਸਾਰਾ ਸਾਰਾ ਸਾਰਾ।
ਹਾਂ, ਸ਼ਾਮੀ ਵੇਖਦੇ ਹਾਂ, ਕੋਈ ਨਾ ਕੋਈ ਖਾਵਾਂ ਪੀਵਾਂਗੇ, ਕੋਈ ਠੰਡਾ ਠੰਡਾ ਕੋਈ ਪੀਣਾ ਕੋਈ।
ਨਾ ਨਾ,
ਚਲੋ ਜੀ ਮਿੱਤਰੋ, ਹਾਂਜੀ ਤੁਸੀਂ ਇੱਧਰ ਆ ਗਏ ਜੇ, ਥੱਕ ਗਏ?
ਨਹੀਂ, ਬਾਹਰ ਹੀ ਹੈ ਤੇ
ਬੁੱਢੇ ਬੰਦੇ ਦੀਆਂ ਗੱਲਾਂ ਬਾਤਾਂ ਸੁਣ ਕੇ ਥੱਕ ਗਏ। ਚਲੋ ਸਹੀ ਹੈ, ਚਲੋ ਵਧੀਆ ਵਧੀਆ। ਲੈ ਵੀ ਮਿੱਤਰਾ, ਘਰ ਦੀਆਂ ਬਣਦੀਆਂ ਭਿੰਡੀਆਂ ਕਿ ਬਜ਼ਾਰੀ ਆ?
ਕਰਦੇ ਆ।
ਅੱਛਾ, ਘਰ ਦੀਆਂ ਹੀ ਆ। ਇਹ ਕਿਹਦੀਆਂ ਵੀ ਘਰ ਦੀਆਂ?
ਚੱਲ ਮੈਂ ਲੈ ਆਉਂਗਾ। ਚਲਾ ਲੈ, ਮੈਂ ਤਾਂ ਪਾਇਆ।
ਲੈ ਉਹ ਕਹਿਣ ਡਈ ਮੈਂ ਵੀ ਜਾਣਾ ਈ।
ਚੱਲ ਪਾਪਾ ਜੀ।
ਲੈ ਓਏ, ਇਹ ਤਾਏ ਨੇ ਲੱਗਦਾ ਕੁੜੀ ਵਿਗਾੜ ਦੇਣੀ ਮੈਨੂੰ ਲੱਗਦਾ। ਚੀਜ਼ਾਂ ਲੈ ਲੈ ਕੇ ਉਹਨੂੰ ਦੇਈ ਜਾਂਦਾ ਬਸ, ਉਹ ਵੀ ਬੜੀ ਖੁਸ਼ ਆ। ਖਾ ਲਓ, ਖਾ ਲਓ।
ਹਾਏ ਹਾਏ, ਚੀਜੀ ਹਾਏ, ਗੰਦਾ ਭੂਤ ਆ ਗਿਆ ਉੱਚ।
ਇਹਨਾਂ ਕਿੰਨੀ ਸ਼ੈਤਾਨੀ ਕਰਦੀ। ਤਾਊ ਕਿੱਥੇ? ਤਾਊ, ਤਾਊ ਕਿੱਥੇ ਹਰਗੁਣ?
ਬੱਚੇ ਨੂੰ ਦਾਦੀ ਨੇ ਮਾਰਿਆ।
ਦਾਦੀ ਨੇ ਮਾਰਿਆ ਹੈ ਕਿ ਦਾਦੀ ਨੇ?
ਮਾਰੇ ਇਹਦੇ ਮਾਰੇ।
ਇਹ ਵੇ ਕਰਦੀ ਕੀ, ਕਰਦੀ ਵੀ ਕੀ ਹੈ? ਹੈਂ, ਲੈ ਜਰਾ ਇੱਕੋ ਮਿੰਟ ਜਰਾ ਹੁਣ ਲਾਡੀ ਕਰ, ਚੱਲ ਹੁਣ ਲਾਡੀ ਕਰ, ਬੱਛੀ ਪਾਓ, ਬੱਛੀ ਪਾਲਾ, ਮੈਂ ਆ ਗਿਆ ਨਹੀਂ ਤੇ। Very good. ਤਾਊ, ਤਾਊ ਨੂੰ ਹੱਪ ਕਰ ਦੋ ਹੁਣ। ਚੱਲ ਬੱਛੀ ਪਾ ਦੋ, ਬੱਛੀ ਪਾ ਦੋ ਹੁਣ, ਬੱਛੀ ਪਾ ਦੋ, ਬੱਛੀ ਪਾ ਦੋ। Very good.
ਸਾਡੇ ਤੇ ਕਿੰਨੇ ਮਾਰਚ ਨਾ ਅੰਦਰ ਵੜ ਕੇ ਟਿੱਡੀਆਂ ਜਿਹੀਆਂ ਦੋਵੇਂ ਨਾ ਕਰਨ ਲੱਗ ਪਏ, ਊਂ ਊਂ ਕਰਨ।
ਹਾਏ।
ਤੇ ਮੈਂ ਕਿਹਾ ਇਹ ਭਰਜਾਈ ਨੂੰ, ਮੈਂ ਕਿਹਾ ਆਹ ਕਰਨ ਡਈਆਂ ਭਲਾ ਦੋਵੇਂ ਜਾਣੀਆਂ? ਕਹਿੰਦੀ ਉਹ ਬੀਬੀ ਮਰੀ ਨੂੰ ਥੋੜੇ ਦਿਨ ਹੋ ਗਏ ਨਾ, ਤੇ ਉਹ ਇਹਨਾਂ ਨੇ ਚੁੱਕਾ।
ਆਇਆ ਚਾ ਕਰ ਦੇ।
ਉਹ ਮੇਲਾ ਭਲਾ ਕਦੋਂ ਭਲਾ ਵਡਾਲੇ ਵਾਲਾ?
ਲੰਘ ਗਿਆ ਕਿ ਜਿੱਦਣ ਤੁਸੀਂ ਗਏ ਉਦੋਂ ਹੀ ਮੇਲਾ।
ਅੱਛਾ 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 ਅੱਛਾ।
ਚੱਲ ਵੀ ਭੂਆ ਦਾ ਭਾਰ ਲੱਗੇ ਤੋਲਣ।
ਇੱਧਰ ਹੋ ਜਾ ਤੂੰ, ਬਾਅਦ ਚ
ਪੁੱਤ ਪਰਾਂ ਜਾ, ਪਰਾਂ ਜਾ, ਪਰਾਂ ਜਾ, ਇੱਕ ਮਿੰਟ
ਇਹਨੂੰ
ਤੋਲੀ
ਬਾਅਦ ਤੋਲੇ ਰੁਕ ਜੋ।
ਵੇਖਣ ਦੇ ਲੈ, ਵੇਖਣ ਦੇ।
ਚੱਲ।
ਚਲਾ
ਨਹੀਂ, ਇਹਨੇ ਖਲੋਈ ਜਾਣਾ ਫੇਰ ਬਾਹਰੋਂ। ਚੱਲ ਭੂਆ ਚੱਲ ਚੱਲ।
ਹੁਣ ਛੱਡ ਦੇ ਨਾ ਪ੍ਰੈਸ ਟੇਬਲ।
ਨਹੀਂ, ਉਹ ਪਹਿਲਾਂ ਖਲੋ ਤੇ ਲੈਂਦਾ, ਮੁੜ ਕੇ ਧੌਣ ਭਰਨੇ ਪਵੇ। ਚੱਲ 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 ਭੂਆ ਖਲੋ ਜਾ।
ਓਕਾ।
ਨਹੀਂ ਭੂਆ ਟੁੱਟ ਨਾ ਜਾਵੇ।
ਉਹ ਨਹੀਂ ਟੁੱਟਦੀ ਮਸ਼ੀਨ।
ਲੈ 70 ਕਿਲੋ ਆ, 75।
ਕਿੰਨਾ ਲੈ 72 ਕਿਲੋ, 72 72 72 ਕਿਲੋ ਉਹ ਭੂਆ।
ਹਾਂ।
ਮੈਂ 95 ਗਿਆ ਸੀ।
ਆਹੋ, ਹੁਣ ਤੁਸੀਂ 95 ਕਹਿਣਾ, ਉਹਦਾ ਤੂੰ ਰੋਣਾ ਪਾਇਆ ਭੂਆ ਦਾ ਭਾਰ ਕੁਇੰਟਲ ਹੈ।
ਮੈਂ 95 ਗਿਆ ਸੀ।
ਭੂਆ ਦਾ ਭਾਰ ਹੈ 72 ਕਿਲੋ, ਠੀਕ ਹੈ।
ਮੇਰਾ ਗਾ 70।
ਤੇਰਾ 70
ਮੈਂ 2 ਕਿਲੋ
ਤੇ ਮੇਰਾ ਭਾਰ ਤੇਰੇ ਨਾਲੋਂ 4 ਕਿਲੋ ਭਾਰ ਘੱਟ ਆ। ਹੈਂ ਓਏ, 4 ਕਿਲੋ ਮੇਰਾ ਭਾਰ ਘੱਟ ਆ ਤੇਰੇ ਨਾਲੋਂ।
ਉਹਨੇ ਡਿੱਗਣਾ।
ਗਲਤ ਹੋ ਗਿਆ।
ਗੋਪੂ ਹੁਣੀ ਹੁਣ ਬਣਾਉਣ ਲੱਗੇ ਆ ਚਟਨੀ।
ਗਲਤ।
ਅੰਬੀਆਂ ਲਿਆਂਦੀਆਂ ਸੀ, ਇੰਨੇ ਦਿਨ ਹੋ ਗਏ, ਅੱਜ ਕਿਸਮਤ ਖੁੱਲੀ।
ਮੈਂ ਪਹਿਲਾਂ ਭੱਜ ਗਈ।
ਆ ਮਨ ਬਣਾਉਣ ਲੱਗੇ ਚਟਨੀ ਅਸੀਂ ਵਧੀਆ ਜੀ, ਘੈਂਟ ਜੀ, ਐਨ ਮਸਾਲੇਦਾਰ ਵਾਲੀ
ਕਿਵੇਂ?
ਮੈਂ ਕਹਿਣਾ, ਮੈਂ ਕਿਹਾ ਵੇਖ ਲਾ ਅੰਬੀਆਂ ਜਿਹੜੀਆਂ ਅੰਮ੍ਰਿਤਸਰੋਂ ਝੋਟਾ ਝਾੜਾ ਲੈ ਕੇ ਤੇ ਫੇਰ ਆਈਆਂ।
ਸਾਰੇ ਪਾਸੇ ਘੁੰਮ ਕੇ।
ਰੁਕ ਜਾ ਜੀ ਨਾ ਕੁੱਤੀਆਂ, ਮੈਂ ਨਾ ਛੱਪੜ 'ਚ ਯਾਰ ਲਾਵਾਂ। ਹਾਂ, ਬੜੀ ਹਾਰਡ ਵਿੱਚ ਪੈ ਗਈ ਐ ਇਹ, ਫਿਰ ਕੁੱਤੀ ਨਹੀਂ ਜਾਣੀ ਮਸ਼ੀਨ ਥਾਂ। ਮੈਂ ਬਾਹਰ ਲੈ ਜਾਣੀ ਚੁੱਕ ਕੇ, ਕੋਈ ਨਹੀਂ, ਬਾਹਰ ਹੀ ਰਹਿਣ ਦੇ, ਆ ਗਿਆ
ਚਟਨੀ ਬਣਾਉਂਦੇ ਅਸੀਂ ਵਧੀਆ ਤਰੀਕੇ ਨਾਲ, ਤੇ ਮੈਂ ਤੇ ਮੇਰਾ ਉਸਤਾਦ।
ਆ ਉਸਤਾਦ। ਮੈਂ ਤੈਨੂੰ ਗਿਟਾਰ ਸਿਖਾਉਂਦਾ ਰਿਹਾ
ਚਟਨੀਆਂ ਬਣਾਉਂਦਾ ਸਿਖਾਉਂਦਾ ਰਿਹਾ।
ਮੰਮਾ, ਤੂੰ ਤੇ ਬੇਇੱਜ਼ਤੀ ਕਰਨ ਡਿਆ ਆ ਵੀ ਇਹ ਕੀ ਚਟਨੀਆਂ ਬਣਾਉਂਦਾ ਸਾਰੀ ਜ਼ਿੰਦਗੀ ਹੈ। ਫਿਰ ਮੁੜ ਕੇ ਜਿੱਦਣ ਦੋ ਰੋਟੀਆਂ ਲਾਤੀਆਂ, ਮੁੜ ਕੇ ਕਹੋਗੇ ਇਹ ਵੀ ਰੋਟੀਆਂ ਦਾ ਉਸਤਾਦ ਆ।
ਕੀ ਕਰੀਏ, ਹੈ ਤੇ ਉਸਤਾਦ ਹੀ ਉਸਤਾਦ ਹੀ ਉਸਤਾਦ ਹੀ ਉਸਤਾਦ ਹੀ ਹੁਣ ਹੈਗਾ।
ਨਾ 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 ਨਾ, ਅਸੀਂ ਚੇਲੇ ਚੰਗੇ
ਇਹਨੂੰ ਇਹ ਸਾਰਾ ਕੰਮ ਹੀ ਮੈਂ ਇੱਥੇ ਸਿੱਖਿਆ, ਜੋ ਰੋਟੀਆਂ ਬਣਾਉਣੀਆਂ, ਜੋ ਵੀ ਬੱਲੇ ਬੱਲੇ ਸਾਰਾ ਕੁਝ।
ਕਿਸ ਚੀਜ਼ ਦੇ ਉਸਤਾਦ, ਪਤਾ ਤੇ ਲੱਗੇ। ਰੋਟੀਆਂ ਬਣਾਉਣੀਆਂ ਵੀ।
ਕਾਰ ਦੀ ਇਹ ਤੋਂ ਜਾ ਸਕਦੀ, ਮੋਟਰਸਾਈਕਲ ਦੀ ਵੀ, ਅੱਜ ਜਦੋਂ ਕੋਈ ਭਾਂਡੇ
ਹਾਂ, ਜਹਾਜ਼ ਦੀ ਵੀ ਕਹਦੇ ਕਹਿ ਜਿਹੜਾ ਜਹਾਜ਼ ਅੰਮ੍ਰਿਤਸਰ ਨਹੀਂ ਲੱਗਾ।
ਭੁੰਡੇ ਵੀ ਇਹ ਵੀ ਮਾਂਜਣੇ ਇੱਥੇ ਸਿੱਖਿਆ ਮੈਂ, ਤੇ ਝਾੜੂ ਪੋਚੇ ਵੀ ਇੱਥੋਂ ਸਿੱਖਿਆ ਮੈਂ।
ਬਹੁਤ ਸੋਹਣੀਆਂ ਕਰਤੂਤਾਂ ਦੱਸਣ ਡਿਆਂਗੇ।
ਹੋਰ ਉਸਤਾਦ ਜੀ ਅੱਡੇ ਜੇ ਕਿਸੇ ਨੂੰ ਘਰ ਦਾ ਨਹੀਂ ਕੰਮ ਆਉਂਦਾ ਤੇ ਇਹ ਤੋਂ ਲੈ ਆਉਂਦੇ। ਤੇ ਤੁਸੀਂ 9 ਤੋਂ 4 ਤੋਂ ਹੁੰਦੇ ਨਾ, ਤੁਹਾਡੀ ਇਹ ਫੀਸ ਕਿੰਨੀ ਹੈ?
ਫੀਸ ਹੈਗੀ, ਕੋਈ ਗੱਲ ਨਹੀਂ, 20,000 ਰੁਪਈਆ ਕਹਿ ਦਵਾ ਦੇ।
ਫੇਰ ਨਹੀਂ ਤੁਸੀਂ ਆਇਓ।
ਫੇਰ ਨਾ ਤੁਸੀਂ ਆਏ ਫੇਰ ਹੋਰ ਕਿਤੇ ਸਿੱਖ ਲਓ।
ਹਾਂ, ਫੀਸ ਬਹੁਤ।
ਫਿਰ ਨਹੀਂ ਜੇ ਸਿੱਖਣਾ ਫੇਰ ਦਾ ਕਰੋ, ਜੇ ਨਹੀਂ ਜਾਜ ਫਿਰ ਵਿਆਹ ਕਰਾਓ, ਆਪੇ ਆਈ ਨਹੀਂ ਜਾਜ।
ਹਾਂ, ਫਿਰ ਤੁਹਾਨੂੰ ਪੈਸੇ ਲਾਉਣ ਦੀ ਲੋੜ ਨਹੀਂ।
ਫਿਰ ਪੈਸੇ ਲਾਉਣ ਦੀ ਲੋੜ ਹੀ ਨਹੀਂ।
ਉੱਦਾਂ ਵਿਆਹ ਦੇ ਫਿਰ 8-9 ਲੱਖ ਦਾ ਖਰਚਾ ਹੈਗਾ ਉੱਦਾਂ।
ਪਰ ਨਹੀਂ ਨਾ, ਉਹ ਫਿਰ ਯਾਰ ਜਾਚ ਵੀ ਸਿੱਖਣੀ ਕਿ ਨਹੀਂ? ਦੱਸ ਕਿੰਨੀਆਂ ਚੀਜ਼ਾਂ ਦੀ ਆਉਣੀ ਨਾ ਕਜਾ। ਹੁਣ ਇਕੱਲੇ ਭਾਂਡਿਆਂ ਦੇ 20,000 ਰੁਪਈਆ ਲਾ ਕੇ ਬਾਹਰੋਂ ਜਾ ਸਿੱਖਣੀ, ਫਿਰ ਉਹ ਚ ਸਾਰੇ ਤੈਨੂੰ ਸਰਾਰੇ ਗਰਾਰੇ ਸਭ ਧੋਣੇ ਆ ਜਾਣੇ।
ਹਾਂ ਹਾਂ, ਹਾਂ ਬਿਲਕੁਲ।
ਠੀਕ ਨੀ ਗੱਲ?
ਤੇਰਾ ਨਹੀਂ ਪਾਣਾ
ਇਹਨਾਂ ਨੇ ਚਟਨੀ ਕੁੱਟਣੀ, ਇਹਨੇ ਲੱਤਾਂ ਨੂੰ ਹੁਣੇ ਕੜਾਲਾਂ ਪਈ ਜਾਂਦੀਆਂ।
ਹੁਣ ਚੱਲ ਚੁੱਪ।
ਹੈ ਇਹਨੇ ਚਟਨੀ ਕੀ ਕੁੱਟਣੀ ਦੱਸ ਭੂਆ? ਚਟਨੀ ਨਹੀਂ ਕੁੱਟਣ। ਹਾਂ, ਆ ਜਾਓ, ਤੁਹਾਡੀ ਕਮੀ ਸੀਗੇ। ਭਾਬੀ ਤੇਰੀ ਕਹਿੰਦੀ ਬਣ ਵੀ ਗਈ ਹੈ, ਇੱਧਰ ਲੱਕ ਰਹਿ ਗਿਆ ਈ ਇੱਧਰ ਵੀ ਹੈ। ਸ਼ਾਬਾਸ਼। ਓਏ ਓਏ, ਡੈਡੀ ਮੇਰਾ ਭਲਾ ਕਿੱਦਾਂ ਕਰਦਾ? ਇੱਕ ਮਿੰਟ ਦੱਸੀ ਜਲਦੀ ਜਲਦੀ।
ਪਾਸੇ ਹਟ ਜਾ।
ਪਾਸੇ ਹਟ ਜਾ।
ਇੱਕ ਬੜਾ ਦੋ।
ਬਾਅਦ ਚ ਕੀ ਕਹਿੰਦਾ ਭਲਾ ਜਾਣ ਲੱਗਿਆ?
ਬਸ।
ਥੱਕ ਗਿਆ, ਬਸ ਬਣ ਗਿਆ ਹੁਣ। ਹਾਲ ਹਾਲ ਐਵੇਂ ਇੱਕ ਵਾਰੀ ਮਾੜਾ ਜਿਹਾ ਜ਼ੋਰ ਜਿਹਾ ਲਾ ਕੇ ਨਾ ਐ ਲਾ ਲੂ ਗਏ ਚੱਲ ਡੰਡੇ ਜਿਹੇ ਨੂੰ ਕਿ ਨਹੀਂ ਵੀ।
ਹਲੋ। ਬਸ ਕਿ ਹੁਣ।
ਉਹਦੇ ਮੈਂ ਗਲਾਸ ਲਿਆ ਚਟਨੀ ਦਾ, 5
ਉਧਰ
ਤੇ ਜ਼ੋਰ ਲਾਉਣਾ ਜਿੱਥੇ ਲਾਣਾ ਹੁਣ।
ਮਿੰਟਾਂ ਚ ਸਰਦਾਈ ਬਣ ਗਈ ਹੁੰਦੀ।
ਚੱਲੇ ਆ ਦੋਵੇਂ ਵੀਰ ਵੀਰ ਬਾਜ਼ਾਰ ਤੇ ਦਹੀਂ ਲੈਣ ਚੱਲੇ ਆ, ਪਨੀਰ ਲੈਣ ਚੱਲੇ ਆ ਤੇ ਦੇਗੀ ਮਿਰਚ ਲੈਣ ਚੱਲੇ ਆ ਤੇ ਮਟਰ ਲੈਣ ਚੱਲੇ ਆ।
ਇਹ ਹੋਰ ਉਹ ਲੈਤੀ ਮੈਂ।
ਹੋਰ ਹੈ ਟਮਾਟਰ ਵੀ, ਟਮਾਟਰ ਹੋਰ
ਮਟਰ। ਹਾਂ। ਨਹੀਂ ਨਹੀਂ। ਆ ਤੇ ਚਾਚੂ
ਹੁਣ ਲਾ ਲਾ ਲਓ।
ਆ ਤੇਰੇ ਗਾੜੀ ਜੋੜ ਨਾ ਤੇਰੇ ਪੈਰੀ ਪਏ ਭਰਾ, ਤੇਰੀ ਭੈਣ ਆਈ ਆ।
ਐਵੇਂ ਬੰਦਾ ਕੋਈ ਮੇਚਾਂ ਦਾ ਪਤਾ ਲੱਗਣਾ ਨਾ ਜਾਓ।
ਚੰਗਾਠਾ ਦੇ ਹਿਸਾਬ ਨਾਲ ਚਲਾ ਲਓ।
ਨਹੀਂ ਨਹੀਂ, ਇਹ ਜੋ ਮਰਜ਼ੀ ਕਹੀ ਜਾਵੇ,
ਐਵੇਂ ਅੱਡੇ ਛੱਡੇ ਚਲਾ ਦੋ, ਉਹ ਕੋਈ ਸਾਇਜ਼ ਸੂਜ਼ ਹੋਣਾ ਫੇਰ ਰੈਂਚ।
ਸਹਿਜ ਬੜੇ ਕਰਦਾ ਈ ਇਹ।
ਉਹ ਇੱਕ ਲੱਕੜੀ ਇੰਜ ਵਾ ਐ ਕਰਕੇ ਉਹ ਤੋਂ ਨਾ ਸਿੱਧੀ ਉਹ ਚੰਗਾੜ ਲੜ ਨਿਕਲਣੀ ਨਾ ਕੋ।
ਉਹ ਵੱਢ ਕੇ ਟੋਟਾ ਹੋ ਕੇ ਸਭ ਕੁਝ ਹੋ ਸਕਦਾ।
ਪਰ ਇਹ ਵੀ ਅੱਜ ਤੰਦੂਰ, ਅੱਜ ਦੀ ਗੱਲ ਕਰੋ, ਤੰਦੂਰ ਪਰ ਤਾਉਣਾ ਵਾ ਕਿਸ ਤਰੀਕੇ ਨਾਲ ਤਾਈਏ।
ਉਹਨੂੰ ਲੈ ਆ ਬਾਹਰੋਂ ਜਾ ਕੇ, ਬਾਹਰੋਂ ਲੈ ਆ।
ਬਾਹਰੋਂ ਨਹੀਂ ਲਿਆਉਣੀ, ਇੱਥੇ ਆਪਣੇ ਕੋਈ ਵਾਧੂ ਹੈਗੀਆਂ ਭਰਾ।
ਹੈਗਾ ਪਾਥੀਆਂ ਵਾਧੂ ਪਈਆਂ।
ਕੱਲ ਨੂੰ ਪਤਾ ਕਿੰਨੀ ਸ਼ਰਮਿੰਦਗੀ ਆ, ਮੁੜ ਕੇ ਆਖਣਾ ਵੀ ਭੈਣ ਮੇਰੀ ਆਈ ਤੇ ਤੰਦੂਰ ਨਹੀਂ ਤਾਇਆ ਇਹਨਾਂ ਨੂੰ।
ਦੂਰ ਨਹੀਂ ਗਿਆ, ਭੈਣ ਦੇ ਤੰਦੂਰ ਚ ਵੜ ਕੇ ਬਹਿਣਾ।
ਉਹ ਤੇ ਅੱਗੇ ਨਿੱਕੀ ਜਿਹੀ ਹੁੰਦੀ ਜਾਂਦੇ ਘੁੰਨੀ ਹੋ ਗਈ ਵਿਚਾਰੀ ਤੇ ਭੜੋਲੀ ਚ ਡਿੱਗ ਕੇ।
ਵਾਹ ਵਧੀਆ ਭਰਾਵਾ।
ਪਾਪੇ ਨੇ ਨਾ ਹੀ ਕੋਨਾ ਪਾ।
ਨਹੀਂ ਇਦਾਂ ਕਰੀਏ ਡੈਡੀ ਜੀ, ਤੇ ਚਲੋ ਚਲੋ ਬਾਕੀ ਚਲੋ ਤੇ ਲੱਕੜਾਂ ਤੇਰੇ ਸਾਹਮਣੇ ਤੇ ਜਿਹੜਾ ਦਰਵਾਜ਼ਾ ਉੱਥੇ ਪਿਆ।
ਨਸ਼ਾ ਤੈਨੂੰ ਦਰਵਾਜ਼ੇ ਦੀ ਅੱਗ ਲੱਗ ਗਈ ਆ। ਕੋਈ ਚੰਗੀਆਂ ਭਲੀਆਂ ਚੀਜ਼ਾਂ ਬੂਹੇ ਬਣਾਈਆਂ।
ਤੁਸੀਂ ਫਿਰ ਉੱਥੇ ਜੇ ਪੈਸੇ ਖਰਚੇ ਉਹ ਦਰਵਾਜ਼ੇ ਤੇ ਲੱਕੜੀ ਉਹ ਲੋਹੇ ਵਾਲੇ ਤੇ ਇੱਥੋਂ ਅੰਦਰੋਂ ਕੱਢ ਕੇ ਲੈ ਜਾਂਦੇ।
ਉਹ ਆਪ ਨਹੀਂ ਆਇਆ।
ਮੈਂ ਆਨਾ ਦੇਣਾ ਜਾ, ਜੇ ਨਾ ਦੇਣਾ ਤੇ ਮੈਨੂੰ ਜੋ ਮਰਜ਼ੀ ਕਹਿ ਦੂ ਯਾਰ।
ਜਾਲੀ ਵਾਲਾ ਜਿਹੜਾ ਦਰਵਾਜ਼ਾ ਨਾ ਉਹ ਦੇੜੀ।
ਗਾੜੀ ਨਾ ਕੁਚੀ ਜੀ ਕਟਾ ਪਈ।
ਉਹਦੇ ਹੱਥ 'ਚ ਨਹੀਂ ਆਉਣੀ। ਨਹੀਂ ਵੇ ਲੱਕੜੀ ਵਾਲਾ ਦਰਵਾਜ਼ਾ ਜਿਹੜਾ ਜਾਲੀ ਵਾਲਾ ਦਰਵਾਜ਼ਾ ਉਹ ਲਿਆ।
ਉਹ ਦੇਣਾ ਮੈਂ ਬੁਕਿੰਗ ਜਾ, ਜੇ ਨਾ ਦੇਣਾ ਵੀਡੀਓ ਕਾਲ ਕਰ ਲੈ ਜਾ, ਜੇ ਮਾਰ ਕੇ ਤੇਸਾ ਭਾਵੇਂ ਐ ਦੇ ਐ ਨਾ ਕਰਤਾ ਤੂੰ
ਪਿਆਰ ਦੀ ਲੱਕੜੀ ਲੱਗੀ ਉਹਨੂੰ।
ਮੈਂ ਤਾਂ ਨਾ ਜ਼ਿਆਦਾ ਚੱਲ ਵੀ ਕਰਤਾ ਐਂ ਕਰਤਾ ਐਂ ਕਰਤਾ, ਬਕਵਾਸ ਕਰੀ ਜਾਂਦੇ।
ਯਾਰ। ਯਾ ਵੇਖ ਲਈ, ਸਹੀ ਗੱਲ ਹੈ, ਦੋ ਹੀ ਫਾੜ ਕਰਨੇ ਬਸ। ਸਹੀ ਗੱਲ ਹੈ ਭਰਾ,
ਲੈ ਆ ਉਹ ਜਾ ਕੇ ਆ ਰਹੇ ਉਹਦੇ
ਦਾਦੇ ਦੀਆਂ ਬਖਸ਼ੀਆਂ ਇਹ ਚੀਜ਼ਾਂ ਆ। ਉਹ ਮੈਨੂੰ ਕਹਿੰਦੇ ਬਾਲਦੀ
ਰਹਿਣ ਆ ਤੇ ਦਾਦੇ ਦੂਦੇ ਨੇ ਕੋਈ ਮੈਂ ਰੱਖੀਆਂ ਸਭ ਨਾਲ।
ਇਹ ਡੈਡੀ ਤੇ।
ਅਸੀਂ ਉੱਡ ਕੇ ਆ ਗਏ ਭਾ, ਮੇਰੇ ਭਾਪੇ ਦੀਆਂ ਚੀਜ਼ਾਂ ਮੈਂ ਲੱਗਾ ਦੇ, ਉਹ ਕਹਿੰਦਾ ਸੀ ਜਿੱਦਾਂ ਮਰਜ਼ੀ ਪਾ ਲਓ, ਕੋਈ ਗੱਲ ਨਹੀਂ।
ਉਹ ਕਿੰਨਾ ਪਾ
ਲੈ ਵੀ ਮਿੱਤਰੋ, ਬਹਿ ਜਾ ਬਹਿ ਜਾ ਕਰਾਤੀ ਨਹੀਂ ਵੇ, ਲਟਾਂ ਨਿਕਲਣੀਆਂ ਨਹੀਂ ਪੂਰੀਆਂ ਤੇਜ਼ ਫਟਾਫਟ ਫਟਾਫਟ।
ਆ ਗਈ ਮੰਮੀ।
ਵੇ ਭੂਆ ਬੈਠੇ ਆਪਣੇ ਉੱਪਰ ਆ ਹੀ ਗਏ, ਹੌਲੀ ਹੌਲੀ ਕਰਦਿਆਂ ਕਰਦਿਆਂ ਪਹੁੰਚ ਹੀ ਗਏ ਨੇ।
ਪਲਾਟ ਦੀ।
ਤੇ ਭਰਾ ਹੋਣੀ ਰੇ ਇਹ ਗੋਪੀ ਰੇਸ਼ਮ ਨੂੰ ਮਿਲ ਕੇ ਆਏ ਹੋਣੇ ਤੇ ਭਾਬੀ ਹੋਣੀ ਡੇ ਨੇ ਰੋਟੀਆਂ ਵੇਲਣ ਤੇ ਸੰਦੀਪ ਥੱਲੇ ਸਬਜ਼ੀ ਬਣਾਉਣ ਡਈ ਆ।
ਇੱਧਰ।
ਇਹ ਨਾ ਸਮਝਿਆ ਕਿ ਸੰਦੀਪ ਬੈਠੀ ਆ, ਉਹ ਕੱਪੜੇ ਪਾਏ ਨਾ ਸੰਦੀਪ ਦੇ।
ਇਹ ਇੱਧਰ।
ਚਿੰਬੜੂਗੀ ਤਾਂ। ਵੇ।
ਕਰੀ ਕਰੀ ਡੈਡੀ ਨੇ ਭਲਾ ਦੋ ਕੁ ਲਾ ਕੇ ਆਖਣਾ, ਨਹੀਂ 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 ਯਾਰ, ਬਾਹਮਣ ਸੇਕ ਬੜਾ ਪੈਣ ਡਿਆ। ਓਏ ਮਾਮੇ ਨੇ ਭਲਾ ਕਿੱਦਾਂ ਕਰਨਾ ਤੇਰੇ ਨੇ, ਦਸੀ ਮੜਿਆ ਕਰਕੇ।
ਐ ਕਈ ਐ ਨਹੀਂ ਤੇ।
ਕੌਣ ਕਰਦਾ ਭਾਈ
ਆ ਭਾਈ ਕਰਦਾ ਇਦਾਂ ਹੀ ਗੱਲ
ਸਾਰਾ ਪਸੀਨਾ।
ਮੰਗੂ ਲਾ ਦੋ।
ਖਵਾ ਕੇ ਲਿਆਵਾਂ ਤੈਨੂੰ ਮੈਂ ਕਿਸੇ ਦਿਨ ਇਹਦੇ ਕੋਲੋਂ, ਅੜਾ ਕੱਛਾਂ 'ਚ ਬਣਾ ਕੇ ਤੇ ਬਣਾਉਂਦਾ ਉਹ।
ਕਿਹੜੇ ਨੇ? ਉਹ ਯਾਰ।
ਮੇਰਾ ਡਿਊਟੀ ਹੁੰਦੀ ਰੋਟੀਆਂ ਲਾਉਣ ਦੀ।
ਲੱਥ ਗਈ।
ਵੇਖਾਂ ਭਲਾ, ਹਾਂ ਰੋਟੀ ਹੋ ਗਈ ਸਹੀ ਮੈਨੂੰ ਲੱਗਦਾ।
ਗੋਪੀ।
ਕਿਹੜੀ ਰੋਟੀ ਲੱਗੀ? ਉਹ ਸ਼ਾਹ ਸੜ ਚੱਲੀ ਸੀ ਰੋਟੀ। ਇੱਕ ਮਿੰਟ, ਇੱਕ ਮਿੰਟ। ਆਹ ਲਾ ਯਾਰ ਰੋਟੀ, ਲਾਈ ਯਾਰ ਰੋਟੀ ਲੱਥਦੀ ਨਹੀਂ, ਰੋਟੀ ਨਹੀਂ ਲੱਥਦੀ ਤੇ ਮੇਰੇ ਕੋਲੋਂ ਲੱਥਦੀ ਨਹੀਂ। ਉਹ ਅਸਲ 'ਚ ਕੁੰਡੀ ਜਿਹੜੀ ਨਹੀਂ ਜ਼ਿਆਦਾ ਲੰਮੀ ਬਣਾਤੀ ਹੈ, ਥੋੜੀ ਛੋਟੀ ਚਾਹੀਦੀ ਹੈ। ਹੋਰ ਨਹੀਂ ਕੋਈ ਗੱਲ।
ਕੁੰਡੀ ਜ਼ਿਆਦਾ ਲੰਮੀ ਥੋੜੀ ਜਿਹੀ ਹੈ।
ਕੁੰਡੀ ਜ਼ਿਆਦਾ ਲੰਮੀ ਹੈ ਕਿ ਤਾਂ ਹੀ ਕਿ।
ਇੱਕ ਮਿੰਟ ਇੱਥੇ ਰੋਕ ਦਿੱਪੀ ਮਾਰ ਕੁੰਡੀ ਜੀ ਦੇ।
ਹਾਂਜੀ ਮਨਦੀਪ ਭਾਜੀ।
ਕਿਹਨੂੰ ਅੱਗ ਥੋੜੀ ਤੇਜ਼ ਕਰਾਂ।
ਨਹੀਂ, ਸਿੱਕ ਲੱਗ ਜਾ।
ਚੱਲ।
ਮਾਮੀ ਜੀ ਦੇ ਲਾਉਣ।
ਫੇਰ ਨਾ।
ਹਾਂਜੀ ਮਨਵੀਰ ਜੀ, ਤੁਸੀਂ ਦੱਸੋ ਫਿਰ ਹੁਣ।
ਕੀ ਕਰਨ ਡੇ ਗਏ?
ਰੋਟੀਆਂ ਬਣਾਉਣ ਦੇ।
ਕੀ ਕਹਿੰਦੇ ਹੋ?
ਤੈਨੂੰ ਨਰਾਤਾ ਆਇਆ
ਪ੍ਰਸ਼ਾਦੇ ਦੇ ਵਿਚਾਰੀ ਲਾਉਣ, ਇਹ ਪਹਿਲੀ ਵਾਰੀ ਲਾਉਣ ਪ੍ਰਸ਼ਾਦੇ।
ਕੀ ਹੋਇਆ? ਕੀ ਹੋਇਆ?
ਹੈ?
ਕੀ ਹੋਇਆ?
ਹੋਇਆ ਕੁਛ ਨਹੀਂ, ਇਹਨੂੰ ਕੀ ਹੋਣਾ ਵਾ, ਸਾਹਨ ਵਰਗਾ ਹੈਗਾ ਏ।
ਪ੍ਰਸ਼ਾਦੇ ਮੈਂ ਕਿਹਾ ਲਾਉਂਦੇ, ਪਹਿਲੀ ਵਾਰੀ ਲਾਉਂਦੇ ਆ ਹਨਾ ਮਨ ਉਹ ਮਨਦੀਪ ਭਾਜੀ।
ਹੈ? ਹਾਂਜੀ, ਕੀ ਕਹਿਣ ਡੇ?
ਮੈਂ ਪ੍ਰਸ਼ਾਦੇ ਅੱਜ ਬਹੁਤ ਵਧੀਆ ਲੱਗਣੇ ਆ ਖਾਣ 'ਚ।
ਆ ਪੱਕੀ ਤੇਰੇ ਵਾਸਤੇ ਰੱਖੀ ਹੈ ਟੀ ਸ਼ਰਟ ਕਿੰਨੀ ਵੀ ਗੋਪੀ ਟੈਟ ਹੋ ਗਈ ਹੁਣ ਸਿਹਤ ਜਿਹੜੀ ਨਹੀਂ ਆ।
ਟਾਇਟ ਹੋ ਗਈ ਪੂਰੀ ਹੁਣ। ਆਪ ਹੀ ਟਾਇਟ ਹੋ ਗਈਆਂ ਤੇ
ਨਹੀਂ, ਇੱਥੇ ਆ ਕੇ ਦੋ ਪੇੜੇ ਕਰਦੇ ਹੁੰਦੇ ਤਾਂ ਬਣਾਉਂਦੇ।
ਕੀ ਚੱਕਰ ਲੈ ਮੈਂ ਹਾਂਜੀ ਮੈਂ ਕਰਨ ਲੱਗਾ ਪੇੜੇ।
ਨਹੀਂ, ਮੈਂ ਬਣਾਉਂਦਾ।
ਤੁਸੀਂ ਫੜ ਕੇ ਵਲੌਗ ਫੋਨ ਬਹਿ ਜਾਓ, ਆਪੇ ਹੀ ਕੱਟ ਕੁੱਟ।
ਆਓ ਯਾਰ।
ਮੰਮੀ ਜੀ ਕਰਨ ਲੱਗੇ ਪੇੜੇ, ਭਾਬੀ ਜੀ ਦੇ ਚੋਪੜ ਤੇ ਮਨਦੀਪ ਵੀਰ ਜੀ ਦੇ ਪ੍ਰਸ਼ਾਦੇ ਕੱਢਣ ਤੇ ਮਾਮੀ ਜੀ ਦੇ ਤੇ ਲਾਉਣ।
ਤੁਸੀਂ ਚੋਪੜੀਆਂ ਭਾਲਦੇ ਜੇ।
ਮੈਂ ਵਲੌਗ ਹੀ ਬਣਾਉਣ ਦਿਆਂ।
ਇਹ ਉਹ ਨਹੀਂ ਨਹੀਂ ਪੁੱਤ, ਗਰਮ ਯਾਰ, ਲੈ ਲੈ, ਇਹ ਗਰਮ
ਆ ਵੇਖ ਲੈ ਮੇਰੇ ਵਾਲਦੀ ਸੀਖ।
ਤੇ ਤੇਰੀ ਦਾ ਹੂੰ
ਹੈਗੀ, ਇਹ ਸਮਝ ਲੈ ਵੀ ਪ੍ਰਸ਼ਾਦ ਹੈ ਪੁੱਤ, ਪ੍ਰਸ਼ਾਦ ਹੈ।
ਪ੍ਰਸ਼ਾਦ ਹੈ।
ਵਾਹਿਗੁਰੂ ਵਾਹਿਗੁਰੂ ਕਰਕੇ ਲੈ ਲਿਆ ਕਰੋ ਚੰਗਾ, ਇਹ ਕਰਮਾਂ ਭਾਗਾਂ ਵਾਲਿਆਂ ਨੂੰ ਮਿਲਦਾ।
ਵਾਹਿਗੁਰੂ ਵਾਹਿਗੁਰੂ।
ਆਪਣੇ ਲਾਓ ਜਰਾ।
ਨਹੀਂ ਨਹੀਂ ਨਹੀਂ, ਮੈਂ ਆਪੇ ਪ੍ਰਸ਼ਾਦ ਨਹੀਂ ਨਾ ਲੈ ਸਕਦਾ ਹੁਣ।
ਨਹੀਂ ਨਹੀਂ ਬੜਾ
ਨਹੀਂ ਨਹੀਂ ਪਰ।
ਬਹੁਤ ਕੰਮ ਦੀ ਬਹੁਤ ਜਾਚ ਆ, ਇਹ ਮੇਰਾ ਉਸਤਾਦ ਆ ਹਨਾ ਉਸਤਾਦ ਜੀ।
ਹਾਂ ਉਹ ਨਾ ਨਾ ਨਾ, ਮੈਂ ਕਿਸੇ ਦਾ ਉਸਤਾਦ ਨਹੀਂ ਭਰਾ, ਨਾ ਰੱਬ ਬਣਾਵੇ ਆ।
ਨਾ ਵਿਚੋਲਾ ਬਣਾਵੇ ਕਦੀ ਹੈ ਤੇ ਨਾ ਉਸਤਾਦ।
ਸਹੀ ਗੱਲ ਹੈ।
ਠੀਕ ਨੀ ਗੱਲ ਗੋਪੀ ਓਏ?
ਵਿਚੋਲਾ ਬਣਿਆ।
ਬੈਸਟ।
ਚਲ ਖਾਣਾ।
ਫੁਲਕੇ ਹੋ ਗਏ ਤਿਆਰ, ਨੰਬਰ 9।
ਆ ਵੀਰੇ ਦੀ ਰੋਟੀ ਵੇਖੋ ਲਾਈ।
ਧੱਫੇ ਬੜੇ ਮਾਰਨ ਡਿਆ ਜੋਤ ਨਾਲ, ਰੋਟੀਆਂ ਵਿੱਚ ਹੀ ਜੁੜ ਗਈਆਂ ਉਹ ਕਿੱਦਾਂ।
ਸਹੀ ਹੈ ਰੋਟੀ ਆ ਯਾਰ, ਰੋਟੀਆਂ ਸਹੀ ਤੇ ਲਾਈ।
ਲੈ ਮਿਹਰਬਾਨੀ ਜੀ, thank you so much, ਧੰਨਵਾਦ ਜੀ।
ਇੱਕ ਸੌ ਦੀ ਇੱਕ ਲੱਤ।
ਲੈ ਵੀ ਰੋਟੀ ਆ ਗਈ ਆਪਣੀ,
ਉਹ ਭੇਜੋ ਹੈਗੀ ਚਟਨੀ, ਚਟਨੀ।
ਲੈ ਵੀ ਤੰਦੂਰੀ ਆ ਗਏ ਫੁਲਕੇ। ਆ ਚਟਨੀ ਸੱਚ ਲਿਆਓ ਯਾਰ, ਚਟਨੀ ਤੇ ਕੱਢੀ ਨਹੀਂ।
ਖੀਰੇ ਹੈਗੇ ਖੀਰੇ।
ਖੀਰੇ ਵੀ ਹੈਗੇ, ਖੀਰੇ ਚੀਰੋ। ਬਾਹਰ ਹਵਾ ਚੱਲਣ ਡਈ ਹਨਾ ਕਾਫੀ ਤੇਜ਼। ਹਾਂਜੀ, ਨਜ਼ਾਰੇ ਵੱਜੇ ਪਏ ਆ, ਹਵਾ ਚੱਲਣ ਡਈ।
ਨਹੀਂ ਪੁੱਤ, ਪਾਪਾ ਲਾਗੇ ਲਾਗੇ ਆ ਕਾਰ।
ਲੈ ਵੀ ਸੰਦੀਪ ਤੇ ਹੁਣ ਭਾਬੀ ਹੁਣੀ ਖਾਣ ਲੱਗੇ ਰੋਟੀ, ਇਹਨਾਂ ਸਾਨੂੰ ਖਵਾਤੀ ਹੈ ਜੀ। ਪੋਏ ਤੁਸੀਂ ਖਾ ਲਈ ਕਿ ਨਹੀਂ?
ਕੁਰਸੀ ਥੋੜੀ ਜਗ੍ਹਾ ਲੂ
ਹਾਂ।
ਨਾ ਮੇਜ਼ ਵੀ ਹੈ ਨਾਲ।
ਗੋਪੀ ਡਿਆ ਵਲੋਗ ਐਡਿਟ ਕਰਨ, ਪਰ ਨਾ ਇਹਦੇ ਕੋਲ ਗੱਲ ਹੀ ਨਹੀਂ ਬਣਨੀ ਤੇ ਉਸਤਾਦ ਜੀ ਹੁਣੀ ਕਰਨਗੇ ਭਾਬੀ ਜਿੰਦਾਬਾਦ।
ਨਹੀਂ ਨਹੀਂ, ਮੈਂ ਉਹ ਮੁੰਡੇ
ਹੈਂ,
ਇਹ ਕਰਦੀ ਮਨਪ੍ਰੀਤ।
ਹੋਰ ਕੀ।
ਇਧਰ
ਲੈ ਵੀ ਹੁਣ ਲੱਗੇ ਆ ਲੁੱਡੋ ਗੇਮ ਲੱਗੇ ਖੇਡਣ।
ਇਧਰ ਇਧਰ।
ਉਹ ਬਹਿ ਜਾਓਗਾ ਜੇ ਲਾਉਣੀ ਇੱਕ ਅੱਧੀ ਵਾਰੀ ਲਾ ਲਓ। ਮੈਂ ਮੈਚ ਵੇਖਣ ਡਿਆ, ਮੈਚ ਆਉਣ ਡਿਆ ਆ ਵੀ ਜਿਹੜਾ ਸ਼ਕੀਨ ਮੈਚ ਦਾ ਉਹ ਵੀ ਛੱਡ ਗਿਆ ਜੀ।
ਚੱਲ ਚੱਲ, ਮੈਂ ਗੇਮ ਲਾਈ ਮਰਦਾ।
ਇੰਡੀਆ ਲੱਗੀ ਜਿੱਤਣ ਵਾਸਤੇ, ਚਿੰਤਾ ਨਾ ਕਰ, ਅਫਸੋਸ ਦਿਲ ਤੇ ਨਹੀਂ ਲਾਉਣੀ ਕੋਈ ਗੱਲ।
ਕੋਈ ਨਹੀਂ, ਇੰਡੀਆ ਜਿੱਤ ਗਏ। ਕੋਈ ਨਹੀਂ, ਕੋਈ ਨੀ, ਜੈ ਹਿੰਦ।
ਗੋਪੀ ਬਣਾ ਰਿਹਾ ਚਾਹ ਤੇ ਮਾਂ ਆਪੇ ਹੀ ਪੁਣੂਗਾ। ਰਲ ਮਿਲ ਕੇ ਦੋਵੇਂ ਭਰਾ ਬਣਾਉਂਦੇ ਆ। ਆ ਜਾ ਭਰਾ, ਆ ਜਾ, ਆ ਜਾ, ਪੁਣਦਾ ਪੁਣਦਾ। ਹਾਂ ਵਧੀਆ ਬਾਈ, ਇਦਾਂ ਬੰਦਾ ਸਿਰ ਢੱਕ ਲਿਆ, ਬਹੁਤ ਵਧੀਆ ਫਸਟ ਕਲਾਸ ਕੰਮ।
ਚੱਲ ਚਾਹ ਹੀ ਉਹ।
ਚਾਹ ਉਧਰ ਉਬਲ ਉਬਲ ਗਈ ਆ। ਇਹ ਕਿਹੜਾ ਕੰਮ ਸ਼ੋਅ ਲਿਆ ਜੀ ਉਹਨੇ ਸਾਰੀ ਰਾਤ ਸੌਣ ਨਹੀਂ ਜੀ ਦੇਣਾ ਫੇਰ ਤੁਹਾਨੂੰ। ਮੈਨੂੰ ਕਿ ਅੱਜ ਤੁਸੀਂ ਦੋਵਾਂ ਜਾਣੀਆਂ ਨੇ ਕੁੜੀ ਸਾਂਭਣੀ ਬਸ, ਆਪਾਂ ਤਾਂ ਉਧਰ ਲੱਗੇ ਸਾਂ। ਚਾ ਚਾ
1 ਵੱਜ ਗਿਆ।
ਬਾਏ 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 ਬਾਏ।
ਰਾਤੀ ਦੇ 3 ਵਜੇ ਸੁੱਤੇ।
ਆ ਰਾਤੀ ਆਹੋ ਆਪੇ ਤੇ ਕਹਿਣ ਹੀ ਗਾਣਾ ਸੁਣਾ ਦੇ, ਤੈਨੂੰ ਗਾਣਾ ਸੁਣਾਤਾ ਹੈ। ਇਹੋ ਹੀ ਆਉਂਦਾ ਬਾਈ ਇੱਕੋ ਹੀ ਪਾਓ ਪਾਓ।
ਇਹਨੂੰ ਆਈ ਹੁੰਦਾ ਕਿ
ਚਲੋ
ਹਾਂ
ਨਾਲੇ ਸ਼ੁਰੂ ਹੋ ਗਈ।
ਬਸ।
ਹਾਂ ਤੇ ਆਇਓ ਗਾਣਾ ਆਖਾਂ ਨੇ ਸੁਣਾਤਾ ਚੁਆਰੀ ਨੇ, ਪਾਓ ਪਾਓ।
ਇੱਕ ਗਾਣਾ ਆਉਂਦਾ ਈ।
ਹਾਂ।